Tiwana Radio ਦੇ ਸਤਿਕਾਰਯੋਗ ਸਰੋਤਿਓ, ਲਓ ਇੱਕ ਬਹੁਤ ਵਿਸ਼ੇਸ਼ ਰਿਪੋਰਟ ਹੈ ਜੋ ਡਾਕਟਰ ਸ਼ਵੇਤਾ ਤੇ ਡਾਕਟਰ ਭਾਰਤੀ ਜੈਨ ਨੇ ਕਮਾਲ ਕੀਤਾ। ਹੁਣ ਲਾਸ਼ਾਂ ਵੀ ਬੋਲਣਗੀਆਂ। ਇਹ ਲਾਸ਼ਾਂ ਕੋਈ ਪਖੰਡ ਨਾਲ ਨਹੀਂ, ਬਲਕਿ ਵਿਗਿਆਨ ਦੇ ਤਰੀਕੇ ਨਾਲ ਬੋਲਣਗੀਆਂ। ਵਿਗਿਆਨ ਕਿਸੇ ਵੀ ਕਰਾਮਾਤ ਕਰਿਸ਼ਮੇ ਤੋਂ ਘੱਟ ਨਹੀਂ ਹੈ। ਵਿਗਿਆਨੀ ਜੇ ਕਹਿ ਲਈਏ ਕਿ ਰੱਬ ਦੇ ਸ਼ਰੀਕ ਤੋਂ ਘੱਟ ਨਹੀਂ ਹੈ। ਕਈ ਵਾਰੀ ਮੌਤ ਦੇ ਜਿਹੜਾ ਹੈਗਾ ਜਬਾੜੇ ਚੋਂ ਜ਼ਿੰਦਗੀ ਬਚਾ ਲਿਆਉਂਦੇ ਨੇ ਡਾਕਟਰ। ਇਸੇ ਤਰ੍ਹਾਂ ਬਹੁਤ ਸਾਰੇ ਜਿਹੜੀਆਂ ਲਾਸ਼ਾਂ ਨੇ, ਉਹਨਾਂ ਨੂੰ ਅਜਿਹੇ ਘਾਤਕ ਤਰੀਕੇ ਨਾਲ ਕਿਉਂਟ ਦਿੰਦੇ ਨੇ ਅਪਰਾਧੀ ਕਿ ਉਸ ਸਿਲਸਿਲੇ ਦੇ ਵਿੱਚ ਉਸ ਦਾ ਕੋਈ ਸਬੂਤ ਬਾਕੀ ਨਹੀਂ ਰਹਿੰਦਾ। ਜਿਸ ਤਰ੍ਹਾਂ ਤਕਨੀਕ ਆ ਗਈ ਹੈ, ਜਿਹੜੇ ਕ੍ਰਿਮੀਨਲ ਲੋਕ ਨੇ ਉਹ ਵਿਸ਼ਵ ਭਰ ਦੇ ਵਿੱਚ ਕ੍ਰਾਈਮ ਕਰਦੇ ਨੇ ਤੇ ਇੱਕ ਦੂਸਰੇ ਤੋਂ ਬੜੀਆਂ ਕਤਿੱਤਾਂ ਸਿੱਖਦੇ ਨੇ। ਪਰ ਇਸ ਮਾਮਲੇ 'ਚ ਜਿਹੜੇ ਨੋਬਲ ਲੋਕ ਨੇ, ਜਿਵੇਂ ਡਾਕਟਰ ਸ਼ਵੇਤਾ ਤੇ ਭਾਰਤੀ ਜੈਨ, ਇਹ ਜਿਹੜੀਆਂ ਦੋ ਬੀਬੀਆਂ ਨੇ ਪੰਜਾਬ ਦੀਆਂ, ਇਹਨਾਂ ਨੇ ਜੋ ਕਮਾਲ ਕੀਤੀ ਹੈ ਤੇ ਉਸ ਸਿਲਸਿਲੇ ਦੇ ਵਿੱਚ ਹੁਣ ਲਾਸ਼ਾਂ ਵੀ ਬੋਲਣਗੀਆਂ। CFSL Chandigarh ਦੀ ਇਹ ਤਕਨੀਕ ਪੂਰੇ ਦੇਸ਼ ਦੇ ਵਿੱਚ ਇਸਤੇਮਾਲ ਹੋਏਗੀ ਤੇ ਇਸ ਨੂੰ ਪੇਟੈਂਟ ਮਿਲ ਚੁੱਕਿਆ ਹੈ। ਕਿਸੇ ਵਿਅਕਤੀ ਦੇ ਹੋਏ ਕਤਲ, ਕਿਸੇ ਦੀ ਹੋਈ ਆਤਮ ਹੱਤਿਆ, ਸੁਸਾਈਡ ਜਾਂ ਇਰਾਦਾ ਕਤਲ ਵਰਗੇ ਮਾਮਲਿਆਂ 'ਚ ਜੇ ਜ਼ਹਿਰ ਦਿੱਤਾ ਗਿਆ ਜਾਂ ਨਹੀਂ ਦਿੱਤਾ ਗਿਆ, ਤਾਂ ਇਸ ਦੀ ਪਹਿਚਾਣ ਕਰਨਾ ਹੁਣ ਬਹੁਤ ਆਸਾਨ ਹੋ ਜਾਣਾ ਇਹਨਾਂ ਬੀਬੀਆਂ ਦੀ ਖੋਜ ਸਦਕਾ। ਸੈਂਟਰਲ ਫੋਰੈਂਸਿਕ ਸਾਇੰਸ ਲੈਬੋਰੇਟਰੀ, ਜਿਸ ਨੂੰ CFSL Chandigarh ਕਿਹਾ ਜਾਂਦਾ, ਇਹ ਪੰਜਾਬ ਯੂਨੀਵਰਸਿਟੀ ਦੇ Institute of Forensic Science and Criminology ਦੀ ਤਰਫੋਂ ਇਹ ਤਿਆਰ ਕੀਤੀ ਗਈ ਤਕਨੀਕ ਦੀ ਵਰਤੋਂ ਹੁਣ ਪੂਰੇ ਦੇਸ਼ ਦੇ ਵਿੱਚ ਫੋਰੈਂਸਿਕ ਲੈਬ ਦੇ ਵਿੱਚ ਹੋ ਸਕੇਗੀ। ਇਸ ਲਈ ਇਸ ਦਾ ਪੇਟੈਂਟ ਵੀ ਕਰਵਾ ਦਿੱਤਾ ਗਿਆ, ਯਾਨੀ ਇਹਨਾਂ ਦੇ ਨਾਂ ਤੇ ਉਹ ਖੋਜ ਰਜਿਸਟਰਡ ਹੋ ਗਈ ਹੈ। 10 ਗੁਣਾ ਤੋਂ ਵੀ ਘੱਟ ਮਾਤਰਾ ਦੇ ਵਿੱਚ ਜ਼ਹਿਰ ਬਹੁਤ ਹੀ ਘੱਟ ਸਮੇਂ ਦੇ ਵਿੱਚ ਤੇ ਬਹੁਤ ਹੀ ਘੱਟ ਖਰਚੇ ਦੇ ਵਿੱਚ ਪਹਿਚਾਨਣਾ ਹੁਣ ਸੰਭਵ ਹੋ ਜਾਵੇਗਾ, ਕਿਉਂਕਿ ਜੇ ਕਿਸੇ ਨੂੰ ਜ਼ਹਿਰ ਦਿੱਤਾ ਗਿਆ ਤਾਂ ਉਸ ਤੇ ਬਹੁਤ ਜ਼ਿਆਦਾ ਖਰਚਾ ਹੁੰਦਾ ਹੈ ਉਸ ਨੂੰ ਲੱਭਣ ਵਾਸਤੇ ਕਿ ਵਾਕਈ ਬੰਦਾ ਜ਼ਹਿਰ ਨਾਲ ਮਾਰਿਆ ਗਿਆ। ਤੇ ਇਹ ਜਾਣੀ 10 ਗੁਣਾ ਘੱਟ ਖਰਚੇ ਤੇ ਇਹ ਰਿਜ਼ਲਟ ਮਿਲ ਜਾਇਆ ਕਰਨਗੇ। CFSL ਦੀ director doctor Sukhminder Kaur, doctor Rajiv Jain, doctor Shweta Sharma ਤੇ ਉਹਨਾਂ ਦੀ ਸਟੂਡੈਂਟ ਹੈ ਭਾਰਤੀ ਜੈਨ। ਇਹਨਾਂ ਨੇ ਇਸ ਨਵੀਂ ਖੋਜ rotating paper disc RPD device ਜਿਹਨੂੰ ਕਹਿੰਦੇ ਨੇ, ਉਸ ਨੂੰ ਖੋਜਿਆ ਤੇ ਇਸ ਦਾ ਪੇਟੈਂਟ ਕਰਵਾ ਲਿਆ ਗਿਆ। CFSL ਦੇ ਕੋਲ ਅਜਿਹੇ ਕਈ ਕੇਸ ਆਉਂਦੇ ਸੀ ਜਿਸ ਦੇ ਵਿੱਚ ਕਿਸੇ ਨੂੰ ਜ਼ਹਿਰ ਦੇ ਕੇ ਮਾਰਿਆ ਗਿਆ ਤਾਂ ਉਸ ਦਾ ਪਤਾ ਲਾਉਣਾ ਕਾਫੀ ਮੁਸ਼ਕਲ ਹੋ ਜਾਂਦਾ ਸੀ। ਲਾਸ਼ ਦਾ ਦੇਰੀ ਨਾਲ ਮਿਲਣਾ ਜਾਂ ਜ਼ਹਿਰ ਕਿਸ ਤਰੀਕੇ ਨਾਲ ਉਸ ਦੇ ਸਰੀਰ 'ਚ ਆਈ ਹੈ, ਉਸ ਦੇ ਪਾਚਨ ਤੰਤਰ ਦੇ ਵਿੱਚ, ਤਾਂ ਫਿਰ ਬੜਾ ਮੁਸ਼ਕਲ ਹੋ ਜਾਂਦਾ ਸੀ ਕਿ ਉਸ ਨੂੰ ਪਹਿਚਾਨਣਾ ਕਿ ਵਾਕਈ ਜ਼ਹਿਰ ਦੇ ਕੇ ਮਾਰਿਆ ਗਿਆ। ਅਜਿਹੇ ਦੇ ਵਿੱਚ ਅਪਰਾਧੀਆਂ ਦਾ ਬਚਾਅ ਦਾ ਰਸਤਾ ਖੁੱਲ੍ਹਾ ਰਹਿੰਦਾ ਸੀ।
ਇਸ ਸਿਲਸਿਲੇ ਵਿੱਚ ਇਹ ਜਿਹੜੀ ਤਕਨੀਕ ਇਹਨਾਂ ਨੇ ਖੋਜੀ ਹੈ, ਇਹ ਤਕਨੀਕ ਹੁਣ ਉਸ ਅਪਰਾਧੀਆਂ ਦੇ ਬਚਣ ਦੇ ਸਿਲਸਿਲੇ ਨੂੰ ਰੋਕੇਗੀ, ਕਿਉਂਕਿ ਅਪਰਾਧੀ ਬੜੇ ਆਰਾਮ ਦੇ ਨਾਲ ਇਸ ਤਰ੍ਹਾਂ ਦੀ ਤਕਨੀਕ ਵਰਤ ਕੇ ਆਪਣੇ ਦੋਸ਼ਾਂ ਤੋਂ ਬਰੀ ਹੋ ਜਾਂਦੇ ਸਨ। ਸੋ ਇਸ ਮੁਤੱਲਕ ਇਹ ਹੁਣ ਜੇ ਕਹਿ ਲਈਏ ਕਿ ਲਾਸ਼ਾਂ ਹੀ ਬੋਲਣਗੀਆਂ ਕਿ ਮੇਰੇ ਨਾਲ ਕੀ ਹੋਇਆ। ਇਸ ਸਿਲਸਿਲੇ ਵਿੱਚ ਅਪਰਾਧੀਆਂ ਦੇ ਬਚਣ ਦਾ ਸਿਲਸਿਲਾ ਬਹੁਤ ਘੱਟ ਜਾਣਾ। ਸੋ ਸੈਂਪਲ ਕਲੈਕਸ਼ਨ ਦੇ ਸਮੇਂ ਅਜਿਹੇ ਮਾਮਲਿਆਂ ਦੇ ਵਿੱਚ ਸਭ ਤੋਂ ਚੁਣੌਤੀ ਵਾਲਾ ਰਹਿੰਦਾ ਹੈ। ਸੋ ਇਹਨਾਂ ਵਿਗਿਆਨੀਆਂ ਮਾਹਰਾਂ ਦਾ ਕਹਿਣਾ ਕਿ ਕਿਸੇ ਵੀ ਤਰ੍ਹਾਂ ਦਾ ਜ਼ਹਿਰ ਦੇਣ ਦੇ ਮਾਮਲੇ ਦੇ ਵਿੱਚ ਸੈਂਪਲਿੰਗ ਇੱਕ ਅਹਿਮ ਪ੍ਰੋਸੈਸ ਹੁੰਦਾ ਹੈ। ਕੋਈ ਵੀ ਜਦੋਂ ਲਾਸ਼ ਮਿਲਦੀ ਹੈ ਤਾਂ ਉਹਦੀ ਸੈਂਪਲਿੰਗ ਲਈ ਜਾਂਦੀ ਹੈ। ਡਾਕਟਰ ਦੇ ਇਲਾਜ ਜਾਂ ਵੋਮਟਿੰਗ ਜਾਂ ਲੰਮੀ ਦੇਰ ਦੇ ਕਾਰਨ ਜ਼ਹਿਰ ਦਿੱਤਾ ਗਿਆ ਜਾਂ ਨਹੀਂ ਦਿੱਤਾ ਗਿਆ, ਇਸ ਚੀਜ਼ ਦਾ ਪਤਾ ਲਗਾਉਣਾ ਪੈਂਦਾ। ਇਸ ਲਈ ਇੱਕ ਉਚਿਤ ਮਾਤਰਾ ਦੀ ਵੀ ਚਾਹੀਦੀ ਹੈ ਉਸ ਦੇ ਬਾਡੀ ਪਾਰਟਸ ਦੀ। ਇਸ ਤਕਨੀਕ ਦੇ ਵਿੱਚ ਸਭ ਕੁਝ ਬਦਲ ਗਿਆ। ਇਹੀ ਨਹੀਂ ਕਿ ਇਸ ਦੇ ਜ਼ਰੀਏ ਐਂਟੀ ਡਿਪਰੈਸੈਂਟ ਜਾਂ ਅਲਰਜੀ ਜਾਂ ਦਿਮਾਗ ਨੂੰ ਸ਼ਾਂਤ ਕਰਨ ਵਾਲੀ ਜਿਹੜੀ ਉਹ ਨੀਂਦ ਦੀ ਦਵਾ, ਉਸ ਨੂੰ ਪਹਿਚਾਣਨਾ ਵੀ ਆਸਾਨ ਹੋ ਗਿਆ ਕਿ ਕਈ ਵਾਰੀ ਨੀਂਦ ਦੀ ਦਵਾ ਨਾਲ ਬੇਹੋਸ਼ ਕੀਤਾ ਗਿਆ ਜਾਂ ਜ਼ਹਿਰ ਦਿੱਤਾ ਗਿਆ, ਜਾਣੀ ਉਹ ਸਾਰੇ ਪੈਟਰਨ ਪਤਾ ਲੱਗ ਸਕਣਗੇ। ਜੇ ਡਾਕਟਰ ਆਪਣਾ ਪੱਟੀ ਸਾਹਿਬ ਸੁਣਦੇ ਆ ਤਾਂ ਬੇਨਤੀ ਹੈ ਕਿ ਉਹ ਵੀ ਜੁੜਨ ਇਸ ਬਾਰੇ। ਸੋ CFSL Chandigarh ਦੁਆਰਾ 400 ਤੋਂ ਜ਼ਿਆਦਾ ਸੈਂਪਲਾਂ ਦਾ ਵਿੱਚ ਇਸ ਤਕਨੀਕ ਦਾ ਉਪਯੋਗ ਹੋ ਚੁੱਕਾ ਹੈ ਤੇ ਇਸ ਦੀ ਕਾਮਯਾਬੀ 400 ਕੇਸਾਂ ਦੇ ਵਿੱਚ ਮਿਲਣ ਤੋਂ ਬਾਅਦ ਹੁਣ ਇਹ ਜਿਹੜੀ ਬਾਕੀ ਲੈਬੋਰਟਰੀ ਦੇ ਵਿੱਚ ਵੀ ਇੰਡੀਆ ਦੇ ਵਿੱਚ ਸ਼ੇਅਰ ਕੀਤੀ ਜਾ ਸਕੇਗੀ। ਇਸ ਦੇ ਲਈ ਇਸ ਦਾ ਪੇਟੈਂਟ ਇਹਨਾਂ ਡਾਕਟਰ ਸ਼ਵੇਤਾ ਭਾਰਤੀ ਜੈਨ ਤੇ ਇਹਨਾਂ ਸਾਰੀ ਡਾਕਟਰ ਸੁਖਵਿੰਦਰ ਹੋਰਾਂ ਦੀ ਟੀਮ ਨੇ ਕਰਵਾ ਲਿਆ। ਇਸ ਦੇ ਜ਼ਰੀਏ ਹੁਣ ਜਲਦੀ ਕੰਮ ਹੋਏਗਾ, ਨਾ ਸਿਰਫ ਕਤਲ ਦੀਆਂ ਗੁੱਥੀਆਂ ਸੁਲਝਣਗੀਆਂ ਬਲਕਿ ਸੰਭਵ ਹੋਵੇਗਾ ਕਿ ਡਰੱਗ ਦੀ ਮੋਨੀਟਰਿੰਗ ਵੀ ਜਿਹੜੀ ਹੈ ਉਹ ਆਸਾਨ ਹੋ ਜਾਏਗੀ ਕਿ ਕਿਸ ਕਿਸਮ ਦਾ ਜ਼ਹਿਰ ਦਿੱਤਾ ਗਿਆ ਤੇ ਇਸ ਸੰਬੰਧੀ ਦੋਸ਼ੀਆਂ ਦੀ ਕੀ ਨਕਲੋ ਹਰਕਤ ਰਹੀ ਹੈ। ਇਹ ਤਕਨੀਕ ਜਿਹੜੀ ਬੜੇ ਅਜੀਬ ਤਰੀਕੇ ਨਾਲ ਕੰਮ ਕਰਦੀ ਹੈ। ਇਸ ਦੇ ਵਿੱਚ ਤੁਸੀਂ ਵੇਖੋ ਕਿ ਜ਼ਿਆਦਾਤਰ ਜਿਹੜੀਆਂ ਬੀਬੀਆਂ ਡਾਕਟਰ ਨੇ, ਜਿਵੇਂ ਡਾਕਟਰ ਜਿਹੜੀ ਡਾਇਰੈਕਟਰ ਹੈ CFSL ਦੀ ਡਾਕਟਰ ਸੁਖਮਿੰਦਰ ਕੌਰ ਹੈ ਤੇ ਡਾਕਟਰ ਸ਼ਵੇਤਾ ਸ਼ਰਮਾ, ਤੇ ਇਹਨਾਂ ਦੀ ਜਿਹੜੀ ਵਿਦਿਆਰਥਣ ਹੈ, ਸਹਿਯੋਗੀ ਹੈ ਭਾਰਤੀ ਜੈਨ ਤੇ ਜਾਂ ਡਾਕਟਰ ਰਜੀਵ ਜੈਨ ਨੇ। ਇਹ ਜਿਹੜੀ ਖੋਜ ਦੇ ਵਿੱਚ ਤਿੰਨ ਬੀਬੀਆਂ ਦਾ ਵੱਡਾ ਯੋਗਦਾਨ ਹੈ ਤੇ ਡਾਕਟਰ ਰਜੀਵ ਜੈਨ ਵੀ ਇਹਨਾਂ ਦੇ ਨਾਲ ਨੇ। ਸੋ ਇਸ ਕਰਕੇ ਇਹ ਜਿਹੜੀ ਸੈਂਪਲ ਤਕਨੀਕ ਇਹਨਾਂ ਨੇ ਬਣਾਈ ਹੈ, ਇੱਕ ਸੈਂਪਲ ਨੂੰ ਚੈਕਿੰਗ ਦੇ ਵਿੱਚ ਤਿਆਰ ਕਰਨ ਦੇ ਲਈ 1 ਘੰਟਾ ਜਾਂ ਉਸ ਤੋਂ ਜ਼ਿਆਦਾ ਸਮਾਂ ਲੱਗਦਾ ਹੈ। ਇਸ ਦੇ ਲਈ ਇਸ ਦਿਸ਼ਾ ਦੇ ਵਿੱਚ ਕੰਮ ਕਰਨਾ ਜਿਹੜਾ ਉਹ ਸ਼ੁਰੂ ਕਰਦੇ ਨੇ ਤਾਂ ਸੈਲੂਲੋਜ਼ ਪੇਪਰ ਦੇ ਨਾਲ ਚੁੰਬਕ ਨੂੰ ਬਾਈਂਡ ਕਰਦੇ ਹੋਏ ਇੱਕ ਡਿਵਾਈਸ ਤਿਆਰ ਕੀਤਾ ਗਿਆ। ਪ੍ਰਯੋਗ ਦੇ ਦੌਰਾਨ ਪਤਾ ਲੱਗਿਆ ਕਿ ਅੱਧੇ ਘੰਟੇ ਦੇ ਵਿੱਚ ਹੀ ਕਈ ਸੈਂਪਲ ਇਕੱਠਿਆਂ ਤਿਆਰ ਹੋ ਸਕਦੇ ਨੇ। ਟੈਸਟਿੰਗ ਦੇ ਲਈ ਉਪਯੋਗ ਹੋਣ ਵਾਲਾ ਜਿਹੜਾ ਮੀਡੀਅਮ ਯਾਨੀ ਕਿ ਕੈਮੀਕਲ ਵੀ 5.1 ਰਹਿ ਜਾਏਗਾ, ਜਿਸ ਦਾ ਖਰਚਾ ਘੱਟ ਜਾਏਗਾ। Rotating paper disc device complex biological sample ਦੇ ਵਿੱਚ ਡਰੱਗ ਨੂੰ ਆਪਣੇ ਆਪ ਕਲੈਕਟ ਕਰੇਗਾ।
ਇਸ ਦੇ ਵਿੱਚ ਡਰੱਗ ਇੱਕ ਨਿਸ਼ਚਿਤ ਮਾਤਰਾ ਦੇ ਵਿੱਚ ਹੋਣ ਦੀ ਸ਼ਰਤ ਵੀ ਖਤਮ ਹੋ ਗਈ ਹੈ, ਕਿਉਂਕਿ ਐ ਤਾਂ ਪਤਾ ਕਿ ਜਿਹੜੀ ਡਰੱਗ ਦਿੱਤੀ ਗਈ ਜਾਂ ਉਹ ਬਹੁਤ ਜ਼ਿਆਦਾ, ਮਤਲਬ ਪਊਆ ਹੈ ਜੇ ਕਹਿ ਲਈਏ, ਜਾਂ 100 ਗ੍ਰਾਮ ਹੈ ਤਾਂ ਪਤਾ ਲੱਗਦਾ ਸੀ, ਉਹਨੂੰ 2 ਗ੍ਰਾਮ ਨਾਲ ਵੀ ਪਤਾ ਲੱਗ ਜਾਏਗਾ। ਸੋ ਯਾਨੀ ਉਹ ਕੁਆਂਟਿਟੀ ਵੀ ਘਟ ਜਾਏਗੀ। ਇਸ ਦੇ ਵਿੱਚ ਪੋਸਟਮਾਰਟਮ ਦੇ ਜਿਹੜੇ ਦੋਨੋਂ ਤਰੀਕਿਆਂ ਦੇ ਸੈਂਪਲ ਉਹ ਵੀ ਕਲੈਕਟ ਕਰਨੇ ਸੰਭਵ ਹੋ ਜਾਣਗੇ। ਆਮ ਤੌਰ ਤੇ ਇਸ ਤਰ੍ਹਾਂ ਦੇ ਸੈਂਪਲ ਲੈਣ ਦੇ ਵਕਤ ਘੱਟੋ ਘੱਟ 6 ਲੈਵਲ ਦਾ ਕੰਮ ਹੁੰਦਾ ਹੈ ਤੇ RPT device ਦੇ ਵਿੱਚ ਜ਼ਹਿਰ ਦੀ ਜਿਹੜੀ ਡਿਟੈਕਸ਼ਨ ਹੈ ਉਹ ਸਿਰਫ 2 ਲੈਵਲ ਤੇ ਰਹਿ ਜਾਏਗੀ, ਜਿਹੜੀ 6 ਲੈਵਲ ਤੇ ਸੀਗੀ। ਇਸ ਤਰ੍ਹਾਂ ਡਿਵਾਈਸ ਜਿਹੜਾ ਹੈਗਾ ਡਿਸਪੋਜੇਬਲ ਹੈ, ਅਜਿਹੇ ਦੇ ਵਿੱਚ ਆਪਸ ਦੇ ਵਿੱਚ ਦੂਸ਼ਿਤ ਹੋਣ ਦੀ ਗੁੰਜਾਇਸ਼ ਖਤਮ ਹੋ ਜਾਏਗੀ। ਸੋ ਨੰਨੂ ਜੋਗਿੰਦਰ ਸਿੰਘ, ਇਹ ਬੀਬੀ ਹੈ ਵੈਸੇ ਇਹ ਵੀ, ਜਿਹੜੀ ਰਿਪੋਰਟ ਪੇਸ਼ ਕਰਦੇ ਨੇ, ਬਹੁਤ ਖੋਜੀ ਪੱਤਰਕਾਰ ਨੇ, ਕਦੇ ਕਦਾਈ ਗੱਲ ਹੁੰਦੀ ਹੁੰਦੀ ਹੈ ਇਹਨਾਂ ਨਾਲ, ਭੈਣ ਜੀ ਹੋਰਾਂ ਨਾਲ। ਸੋ ਨੰਨੂ ਜੋਗਿੰਦਰ ਸਿੰਘ ਹੋਰਾਂ ਦੀ ਇਹ ਰਿਪੋਰਟ ਹੈ, ਉਹ ਵੀ ਬੜੀ ਕਮਾਲ ਦੀਆਂ ਜਿਸ ਤਰ੍ਹਾਂ ਖੋਜੀ ਰਿਪੋਰਟਾਂ ਪੇਸ਼ ਕਰਦੇ ਨੇ। ਸੋ ਇਸ ਕਰਕੇ ਇਹਨਾਂ ਜੇ ਕਹਿ ਲਈਏ ਸਾਡੇ ਖਿੱਤੇ ਦੀਆਂ ਨਾ ਪੰਜਾਬਣ ਬੀਬੀਆਂ ਦਾ ਜਿਹੜਾ ਕਮਾਲ ਹੈ ਉਹ ਆਪਣੇ ਆਪ ਦੇ ਵਿੱਚ ਕਾਬਲੇ ਦਾਦ ਹੈ। ਸੋ ਇਸ ਦੇ ਨਾਲ ਹੁਣ ਲਾਸ਼ ਰਾਜ ਨਹੀਂ ਪਚਾ ਪਾਏਗੀ, ਯਾਨੀ ਕਿ ਲਾਸ਼ਾਂ ਬੋਲਣਗੀਆਂ। ਸੋ ਕਾਫੀ ਦੇਰ ਬਾਅਦ ਮਿਲੀਆਂ ਜਿਹੜੀਆਂ ਡੈੱਡ ਬੋਡੀਜ਼ ਨੇ ਉਹਨਾਂ ਦੇ ਮਿਹਦੇ 'ਚ ਜ਼ਹਿਰ ਹੈ ਜਾਂ ਨਹੀਂ, ਇਹ ਵੀ ਹੁਣ ਪਤਾ ਕਰਨਾ ਆਸਾਨ ਹੋ ਜਾਵੇਗਾ, ਕਿਉਂਕਿ ਕਈ ਵਾਰੀ ਲਾਸ਼ਾਂ ਜੇ ਦੇਰ ਬਾਅਦ ਮਿਲਦੀਆਂ ਸੀ ਤੇ ਉਹਨਾਂ ਨੂੰ ਜ਼ਹਿਰ ਦੇ ਕੇ ਮਾਰਿਆ ਗਿਆ, ਉਹਨਾਂ ਦੇ ਅੰਦਰ ਮਿਹਦੇ ਦੇ ਵਿੱਚ, ਕਿਡਨੀ ਦੇ ਵਿੱਚ, ਪੇਟ ਦੇ ਵਿੱਚ ਜ਼ਹਿਰ ਦਾ ਅਸਰ ਹੌਲੀ ਹੌਲੀ ਖਤਮ ਹੋ ਜਾਂਦਾ ਸੀਗਾ ਜੇ ਲਾਸ਼ ਦੇਰ ਨਾਲ ਮਿਲਦੀ ਸੀ। ਪਰ ਹੁਣ ਦੇਰ ਨਾਲ ਮਿਲੀ ਲਾਸ਼ ਦੇ ਵਿੱਚ ਵੀ ਦਰੁਸਤ ਨਤੀਜੇ ਮਿਲਿਆ ਕਰਨਗੇ, ਲਾਸ਼ਾਂ ਬੋਲਿਆ ਕਰਨਗੀਆਂ। ਸੋ ਇਸ ਕਰਕੇ ਤੁਸੀਂ ਵੇਖੋ, ਕਿਉਂਕਿ ਜੇ ਦੇਖਿਆ ਜਾਵੇ ਨਾ ਬੀਬੀਆਂ 'ਚ ਸੂਖਮਤਾ ਬਹੁਤ ਹੈ। ਹੁਣ ਤੁਸੀਂ ਵੇਖੋ ਕਿ ਪਿਛਲੇ ਸਮੇਂ ਸ਼ਰਾਬ ਦੀ ਟੈਸਟਿੰਗ ਦੇ ਵਿੱਚ ਵੀ ਜਿਹੜੇ ਟੀ ਟੇਸਟਰ ਹੁੰਦੇ ਸੀ, ਅੱਗੇ ਚਾਹ ਚੱਖਦੇ ਸੀ ਲੋਕ, ਸਿਲੀਗੁੜੀ ਜਾਂ ਇਸ ਖਿੱਤੇ 'ਚ ਜਿਹੜੀਆਂ ਚਾਹ ਪੱਤੀ ਬਣਦੀ ਹੈ ਉਸ ਨੂੰ ਟੇਸਟ ਕੀਤਾ ਜਾਂਦਾ ਹੈ। ਔਰਤ ਦੇ ਟੇਸਟ ਬਡ ਮਰਦ ਨਾਲੋਂ ਜ਼ਿਆਦਾ ਸਟਰੋਂਗ ਹੁੰਦੇ ਨੇ, ਕਿਉਂਕਿ ਆਮ ਅਸੀਂ ਕਿਚਨ ਦੇ ਵਿੱਚ ਵੇਖਦੇ ਹਾਂ, ਭਾਵੇਂ ਕੜਾਹ ਭੁੰਨਦੇ ਆ, ਭਾਵੇਂ ਸੂਜੀ ਦੂਜੀ ਭੁੰਨਦੇ ਆ, ਐਡ ਵੀ ਹੁੰਦੀ ਹੈ ਨਾ ਕਿ ਸੂਜੀ ਹੋਵੇ ਜਾਂ ਦੂਜੀ, ਮੈਂ ਭੁੰਨਦੀ ਬਹੁਤ ਆ, ਹੈ ਨਾ, ਇੱਕ ਬੀਬੀ ਕਹਿੰਦੀ ਹੈ ਸੂਜੀ ਤੇ ਦੂਜੀ, ਹਾਲਾਂਕਿ ਉਹ ਸੂਜੀ ਹੈ, ਇਹ ਦੂਜੀ ਹੈ, ਪਰ ਉਹ ਮਤਲਬ ਦੁਲੈਂਕੜ ਐਂਕੜ ਇਕੱਠੇ ਹੀ ਕਰ ਲੈਂਦੇ, ਸੂਜੀ ਦੂਜੀ, ਜਾਣੀ ਉਹ ਭੁੰਨਦੀ ਬਹੁਤ ਆ ਕਹਿੰਦੀ ਮੈਂ। ਸੋ ਇਸ ਕਰਕੇ ਜਿਹੜਾ ਕਿਚਨ ਦੇ ਵਿੱਚ ਕੋਈ ਚੀਜ਼ ਬਣਾਉਣਾ ਜਾਂ ਜਿਹੜੀ ਸਮੈਲ ਸੈਂਸ ਕਹਿ ਲਈਏ ਨਾ, ਭਾਵੇਂ ਉਹ ਖੁਸ਼ਬੂ ਹੈ, ਫਰੈਗਨੈਂਸ ਹੈ ਤੇ ਭਾਵੇਂ ਬਦਬੂ ਹੈ, ਔਰਤ ਜ਼ਿਆਦਾ ਮਹਿਸੂਸ ਕਰਦੀ ਹੈ। ਬੰਦੇ ਦੀ ਬਾਡੀ ਸਮੈਲ ਵੇਖ ਕੇ ਦੱਸ ਦਿੰਦੀ ਹੈ ਔਰਤ ਕਿ ਭਾਈ ਅੱਜ ਇਹ ਕਿਧਰੇ ਇੱਧਰ ਉੱਧਰ ਜਾ ਕੇ ਆਇਆ, ਪੀਤੀ ਹੋਵੇ ਤਾਂ ਦੂਰੋਂ ਹੀ ਪਹਿਚਾਣ ਲੈਂਦੀ ਹੈ। ਔਰਤ ਦੇ ਵਿੱਚ ਜਿਹੜੀ ਸੂਖਮਤਾ ਮਰਦ ਨਾਲੋਂ ਜ਼ਿਆਦਾ ਹੈ, ਇਹ ਗੱਲ ਸੱਚ ਹੈ। ਸੋ ਉਸ ਸੂਖਮਤਾ ਨੂੰ ਹੁਣ ਸਾਇੰਸ ਜਿਹੜੀ ਹੈ ਉਹ ਵੀ ਰਿਕੋਗਨਾਈਜ਼ ਕਰ ਰਹੀ ਹੈ। ਹੁਣ ਜਿਸ ਤਰ੍ਹਾਂ ਬਹੁਤ ਸਾਰੀਆਂ ਖੋਜਾਂ ਦੇ ਵਿੱਚ ਤੁਸੀਂ ਵੇਖੋ ਕਿ ਪੁੜਾਲ 'ਚ ਵੀ ਬੀਬੀ ਪਹੁੰਚੀ ਹੈ, ਕਲਪਨਾ ਚਾਵਲਾ, ਪਹਿਲਾਂ ਮੌਕੇ ਨਹੀਂ ਸੀ ਦਿੱਤੇ ਜਾਂਦੇ, ਉਹ ਫਿਰ ਉਹ ਗਿੱਟਿਆਂ 'ਚ ਅਕਲ ਜੀ, ਫਲਾਂ ਜੀ, ਢਿਮਕਾਂ ਜੀ, ਹੋਵਣ ਖੁਰੀ ਜਿਨ੍ਹਾਂ ਦੇ ਮੱਤ, ਇਹ ਮਰਦ ਪ੍ਰਧਾਨ ਸਮਾਜ ਨੇ, ਕਿੱਸਾਕਾਰਾਂ ਨੇ ਇਹ ਬਣਾ ਦਿੱਤਾ।
ਸੱਤ ਭਰਾ ਇੱਕ ਮਿਰਜ਼ਾ ਬਾਕੀ ਕਿੱਸਾਕਾਰਾਂ ਨੇ, ਕੱਲੀ ਸਾਹਿਬਾਂ ਬੁਰੀ ਬਣਾਤੀ ਮਰਦ ਹਜ਼ਾਰਾਂ ਨੇ। ਪੱਖ ਇਹ ਵੀ ਹੈ। ਸੋ ਇਸ ਕਰਕੇ ਸਾਇੰਸ ਦੇ ਖੇਤਰ ਦੇ ਵਿੱਚ ਬੀਬੀਆਂ ਦੀ ਕਮੀ ਨਹੀਂ ਹੈ, ਸ਼ਾਇਰੀ ਦੇ ਖੇਤਰ 'ਚ ਬੀਬੀਆਂ ਦੀ ਕਮੀ ਨਹੀਂ ਹੈ, ਪਰ ਹਾਲਾਂਕਿ ਅਸੀਂ ਧਰਮ 'ਚ ਓਨਾ ਜਿਹੜਾ ਸਥਾਨ ਨਹੀਂ ਦਿੰਦੇ ਜਿੰਨੀ ਉਹਦੀ ਹੱਕਦਾਰ ਹੈ। ਪਰ ਇਹ ਗੱਲ ਸਮੇਂ ਦਾ ਸੱਚ ਹੈ ਕਿ ਸਮਿਆਂ ਨੇ ਨਕਾਰੀ ਔਰਤ, ਭਾਵੇਂ ਉਹ ਕਿਸੇ ਐਡਵਾਂਸ ਮੁਲਕ ਦੀ ਹੈ ਤੇ ਭਾਵੇਂ ਇੰਡੀਆ ਵਰਗੇ ਮੁਲਕ ਦੀ ਹੈ। ਹੁਣ ਤੁਸੀਂ ਵੇਖੋ, ਮਹਾਰਾਜਾ ਰਣਜੀਤ ਸਿੰਘ ਦੀ ਪੋਤਰੀ ਸੋਫੀਆ ਅਲੈਗਜ਼ੈਂਡਰਾ ਦਲੀਪ ਸਿੰਘ, ਉਹ ਦੁਨੀਆ ਦੀ ਮਹਾਰਾਣੀ ਦੀ ਰਾਜ ਦੀਆਂ ਬੀਬੀਆਂ ਨੂੰ ਵੋਟ ਦਾ ਰਾਈਟ ਦਿਵਾਉਂਦੀ ਹੈ। ਪਰ ਅਜੇ ਤੱਕ ਅਸੀਂ ਉਸ 'ਤੇ ਕੋਈ ਫਿਲਮ ਡਾਕੂਮੈਂਟਰੀ ਨਹੀਂ ਬਣਾ ਸਕੇ। ਜੇ ਬਣਾਈ ਹੈ ਤਾਂ ਮਹਾਰਾਜਾ ਦਲੀਪ ਸਿੰਘ 'ਤੇ ਬਣਾਈ ਹੈ, ਜਿਹੜਾ ਖੁਦ ਕਿਸੇ ਹੱਦ ਤੱਕ ਸ਼ਰਾਬੀ ਕਬਾਬੀ ਵੀ ਰਿਹਾ। ਇਹ ਠੀਕ ਹੈ, ਬਾਅਦ 'ਚ ਭਾਵੇਂ ਬਦਲਿਆ, ਪਰ ਉਹਦੇ 'ਤੇ ਬਲੈਕ ਪ੍ਰਿੰਸ ਬਣਾ ਦਿੱਤੀ। ਪਰ ਜੇ ਮਾਨਵਤਾ ਲਈ ਕੰਟਰੀਬਿਊਸ਼ਨ ਵੇਖਿਆ ਜਾਵੇ ਤਾਂ ਸੋਫੀਆ ਅਲੈਗਜ਼ੈਂਡਰਾ ਦਲੀਪ ਸਿੰਘ ਦਾ ਜ਼ਿਆਦਾ ਆਇਆ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਦਲੀਪ ਸਿੰਘ ਨਾਲੋਂ। ਉਸ ਦੀ ਬੇਟੀ ਦਾ ਕੰਟਰੀਬਿਊਸ਼ਨ ਵਿਸ਼ਵ ਭਰ 'ਤੇ ਚਰਚਿਤ ਹੈ, ਪਰ ਕਿਸੇ ਨੇ ਜ਼ਿਕਰ ਤੱਕ ਵੀ ਨਹੀਂ ਕਦੇ ਕੀਤਾ ਸੋਫੀਆ ਅਲੈਗਜ਼ੈਂਡਰਾ ਦਾ, ਜਿਸ ਨੇ ਇੰਗਲੈਂਡ ਦੀਆਂ ਬੀਬੀਆਂ ਨੂੰ ਵੋਟ ਦਾ ਰਾਈਟ ਦਵਾਇਆ, ਹੈ ਨਾ। ਸੋ ਗੱਲ ਇਹ ਹੈ ਨਾ ਕਿ ਉਹ ਜਿਹੜੇ ਪੱਖਪਾਤ ਨੇ ਨਾ, ਉਹ ਜਨਤਕ ਨੇ। ਸੋ ਇਹ ਸੀ ਰਿਪੋਰਟ, ਉਮੀਦ ਆ ਤੁਹਾਨੂੰ ਪਸੰਦ ਆਈ ਹੋਵੇਗੀ। ਚੰਗੀ ਲੱਗੀ, ਸ਼ੇਅਰ ਤੇ ਸਾਂਝੀ ਜ਼ਰੂਰ ਕਰਿਓ। ਡਾਕਟਰ ਸ਼ਵੇਤਾ ਤੇ ਭਾਰਤੀ ਜੈਨ ਤੇ ਉਹਨਾਂ ਦੀ ਸਮੁੱਚੀ ਟੀਮ ਵਧਾਈ ਦਾ ਪਾਤਰ ਹੈ ਜੋ ਇਹਨਾਂ ਖੋਜੀ ਬੀਬੀਆਂ ਨੇ ਕਮਾਲ ਕੀਤਾ ਹੈ। ਸੋ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਤੇ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਵਾਸਤੇ 98763 09655 ਆਪਣਾ WhatsApp group number ਹੈ। ਇਸੇ ਨੰਬਰ ਤੇ ਪ੍ਰੋਗਰਾਮ 'ਚ ਕਾਲ ਕਰ ਸਕਦੇ ਹੋ ਤੇ ਇਸੇ ਹੀ ਨੰਬਰ ਤੇ ਇਹਨਾਂ ਪ੍ਰੋਗਰਾਮਾਂ ਦਾ ਲਿੰਕ ਮੰਗਵਾ ਸਕਦੇ ਹੋ। ਤੇ ਬਹੁਤ ਸਾਰੇ ਤੁਹਾਡੇ ਕਮੈਂਟ ਆਏ ਨੇ, ਸਭ ਸੱਜਣਾਂ ਦਾ ਧੰਨਵਾਦ। ਕਮੈਂਟ ਆਪਣੇ ਸੇਵ ਹੁੰਦੇ ਨੇ। ਤੇ ਚੀਮਾ ਜੀ ਕਹਿੰਦੇ ਗਿੱਟਿਆਂ ਤੋਂ ਅਕਲ ਦਾ ਪਤਾ ਲੱਗਦਾ, ਅਸੀਂ ਇਸ ਨੂੰ ਗਿੱਟਿਆਂ 'ਚੋਂ ਅਕਲ ਬਣਾ ਲੈਂਦੇ। ਗਿੱਟੇ ਤਾਂ ਮੇਰੇ ਵੀ ਬਹੁਤ ਵੱਡੇ ਨੇ, ਗਿੱਟੇ ਤਾਂ ਕੰਮ ਵਾਲਿਆਂ ਦੇ ਵੱਡੇ ਹੁੰਦੇ ਨੇ ਜੀ, ਹੈ ਨਾ। ਜਿਹੜੇ ਵਿਹਲੇ ਹੁੰਦੇ ਨੇ ਉਹਨਾਂ ਦੇ ਗਿੱਟਿਆਂ 'ਤੇ ਚਰਬੀ ਚੜ੍ਹ ਜਾਂਦੀ ਆ, ਪਰ ਅਸੀਂ ਇੱਦਾਂ ਹੀ ਬਣਾ ਲਿਆ ਕਿਉਂਕਿ ਔਰਤ ਵੀ ਭੱਜ ਨੱਠ ਜ਼ਿਆਦਾ ਕਰਦੀ ਹੈ। ਔਰਤ ਦੇ ਗਿੱਟਿਆਂ 'ਤੇ ਚਰਬੀ ਇੰਨੀ ਨਹੀਂ ਹੁੰਦੀ ਜਿੰਨੀ ਬੰਦਿਆਂ ਦੇ ਵਿਹਲਿਆਂ 'ਤੇ ਚੜ੍ਹ ਜਾਂਦੀ ਹੈ, ਕਿਉਂਕਿ ਔਰਤ ਘਰੇ ਘਰੇ ਫਿਰਦੀ ਵੀ ਨਾ ਚੀਮਾ ਸਾਹਿਬ ਕਈ ਕਿਲੋਮੀਟਰ ਸਫ਼ਰ ਕਰ ਲੈਂਦੀ ਹੈ, ਕਦੇ ਕਿਚਨ 'ਚ ਇੱਧਰ ਨੂੰ ਕਦੇ ਇੱਧਰ ਨੂੰ ਉੱਠਦੀ ਬਹਿੰਦੀ। ਉਹ ਜਿਵੇਂ ਕਹਿੰਦੇ ਨੇ ਕਿ ਜੱਟੀ ਚਾਰੇ ਥੋਕ ਸਵਾਰਦੀ, ਕੱਤਦੀ ਤੁੰਬਦੀ, ਬਾਲ ਉਡਾਉਂਦੀ, ਬਾਲ ਖਿੰਡਾਉਂਦੀ, ਨਾਲੇ ਕਾਗ ਉਡਾਵਦੀ, ਕਿ ਚਾਰ ਚਾਰ ਕੰਮ ਇਕੱਠੇ ਕਰਨੇ ਪੈਂਦੇ ਨੇ, ਹੈ ਨਾ। ਖੈਰ, thank you ਜੀ। ਕਿਉਂਕਿ ਕੁਛ ਵੀ ਹੈ, ਘਰ 'ਚ ਬੰਦਾ ਹੋਵੇ ਤਾਂ ਉਹ ਤੁਰਦਾ ਘੱਟ ਹੈ, ਹਾਂ ਬਾਹਰ ਜਾਂਦਾ ਤੁਰਦਾ, ਪਰ ਘਰ 'ਚ ਔਰਤ ਕਿੰਨਾ ਤੁਰ ਲੈਂਦੀ ਆ, ਇਹ ਵੀ ਹੈ ਨਾ। ਸੋ ਇਸੇ ਕਰਕੇ ਉਸ ਦੇ ਗਿੱਟੇ ਵੱਡੇ ਦਿਸਦੇ ਹੋਣ, ਫਿਰ ਕਿਸੇ ਨੇ ਆਪ ਬਣਾ ਲਿਆ ਹੋਵੇ।
ਖੈਰ, ਸੋ ਇਸ ਦੇ ਨਾਲ ਹੀ ਫਿਰ ਹੁਣ ਵਕਤ ਤੁਹਾਡੇ ਤੋਂ ਵਿਦਾਇਗੀ ਦਾ। ਧੰਨਵਾਦ ਸਭ ਵੀਰਾਂ ਦਾ, ਤੇ ਸ਼ਾਮੀ ਕੋਈ ਦੇਖਾਂਗੇ ਜੇ ਲਾਈਵ ਹੋ ਸਕਿਆ, ਨਹੀਂ ਤਾਂ ਫਿਰ ਰਿਕਾਰਡਿੰਗ ਪ੍ਰੋਗਰਾਮ ਪਾਵਾਂਗੇ। ਉਹ ਰਿਕਾਰਡਿੰਗ ਦਾ ਲਿੰਕ ਤੁਸੀਂ ਆਪਣੇ WhatsApp group number 9876309655 ਤੇ ਮੰਗਵਾ ਲਿਓ। ਉਸ ਤੋਂ ਪਹਿਲਾਂ ਵੀ ਕੋਸ਼ਿਸ਼ ਰਹੇਗੀ ਕਿ ਕੁਝ ਅਪਡੇਟ ਵੀਡੀਓ ਆਡੀਓ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣ। ਸੋ ਦਿਓ ਆਗਿਆ, ਧੰਨਵਾਦ, ਸਤਿ ਸ਼੍ਰੀ ਅਕਾਲ, ਜੁੜੇ ਰਹੋ Tiwana Radio ਦੇ ਨਾਲ।